ਬੀਕਾਨੇਰ ਤੱਕ ਪਾਣੀ ਚੱਲ ਜਾਂਦਾ ਜਾ ਕੇ। ਸਾਰਾ ਰਾਜਸਥਾਨ ਇਹ ਪਾਣੀ ਨੂੰ ਵਰਤਦਾ। ਬੜਾ ਸੋਹਣਾ ਜਿਹੜਾ ਇਹ ਮੰਜ਼ਰ ਆ, ਬੜਾ ਪਿਆਰਾ। ਮੱਝਾਂ ਦਿਖ ਰਹੀਆਂ ਤੇ ਬੈਠੇ ਆ ਗੁੱਜਰ ਆ ਕੇ, ਪਤਾ ਨਹੀਂ ਲੋਕਲ। ਨਹੀਂ ਆ ਰਹੇ ਹਾਂ ਮੋਗੇ ਤੋਂ, ਇਧਰੋਂ ਦੋਸਤ ਮੇਰਾ ਲੁਧਿਆਣੇ ਤੋਂ ਜਾ ਰਿਹਾ, ਲੁਧਿਆਣੇ ਨੂੰ ਜਾ ਰਿਹਾ। ਬੰਗਾਲੀ ਵਾਲੇ ਪੁਲ ਤੇ ਮਿਲ ਗਏ ਹਰੀਕੇ। ਚਾਹ ਚਾੜੀ ਆ ਢਾਬੇ ਵਾਲੇ ਨੇ ਪਿੱਤਲ ਦੇ ਪਤੀਲੇ 'ਚ। ਬਹੁਤੇ ਹੀ ਸਵਾਦ ਆ ਸਾਡੇ ਨਾਲ, ਥੋੜਾ ਹੀ ਛੱਡਣ ਨੂੰ ਜੀ ਨਹੀਂ ਕਰਦਾ। ਮੁੜ ਕੇ ਇਹ ਵੀ ਡਰ ਆਉਂਦਾ ਵੀ ਕਿਤੇ ਪਕੌੜੇ ਦੇ ਨਾਲ ਚਾਹ ਗਰਮ ਗਰਮ। ਦੋ ਸੌ ਚਾਰ ਰੁਪਏ।
ਬਸ ਭਾਈ ਭਾਊ ਵਧੀਆ ਜੀ। ਆਹ ਪਕੌੜੇ ਖਾ ਰਹੇ ਆ। ਇੱਕ ਇੱਕ ਪੀਸ ਲੈ ਲਾ ਭਾਈ, ਸਾਰਿਆਂ ਦਾ ਹੀ ਆਇਆ।
ਪਨੀਰ ਦੇ ਪਕੌੜੇ ਬੜਾ ਜ਼ਬਰਦਸਤ। ਮੈਨੂੰ ਲੱਗਦਾ ਇੱਥੇ ਪਕੌੜੇ ਖਾਣੇ ਮੈਂ ਪਿਆ ਕਰਨੇ ਜ਼ਬਰਦਸਤ। ਤੇ ਚਾਹ ਢਾਬੇ ਦੀ ਵੱਖਰਾ ਨਜ਼ਾਰਾ ਆਨੰਦ ਪੇਸ਼ ਕਰਦੀ ਐ ਜਿਸ ਤਰ੍ਹਾਂ ਸੰਘਣੀ ਚਾਹ।
ਆਹ ਨਹੀਂ ਲੈਣਾ ਜਿਹੜੀ।
ਚੰਗਾ ਪਰਮਜੀਤ, ਚੱਲ ਜਾਣਾ ਫਿਰ ਲੁਧਿਆਣੇ ਹੈਂ?
ਚੰਗਾ ਭਾਊ। ਹਾਂ, ਮੈਂ ਮੈਂ ਚੱਲਿਆ ਨਾ।
ਮੈਂ ਤਾਂ ਕਹਿੰਦਾ ਰੁਕੋ ਰਾਤ, ਮੱਛੀ ਮੁੱਛੀ ਤੇ ਤੂੰ ਲਈ ਆ ਹੈਂ।
ਹਾਂ ਹਾਂ, ਬਸ ਠੀਕ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰੇ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ। ਅੱਜ ਦੋਸਤੋ ਮੈਂ ਆਇਆ ਸੀ ਹਰੀਕੇ। ਇਹ ਹਰੀਕੇ ਨਹਿਰ ਦਾ ਮੇਰੇ ਪਿੱਛੇ ਬੜਾ ਪਿਆਰਾ ਵਿਊ ਆ। ਇੱਕ ਛੋਟਾ ਜਿਹਾ ਇਹ ਬਣਿਆ ਢਾਬਾ, ਇੱਥੇ ਬਹਿ ਕੇ ਮੈਂ ਚੱਲ ਨਾਲੇ ਚਾਹ ਪੀਂਦੇ ਆ। ਨਾਲੇ ਚਾਹ ਨਹੀਂ ਹੈਗੀ, ਸਿਰਫ ਮੱਛੀ ਮਿਲਦੀ ਇੱਥੇ। ਚਲੋ ਭਈ ਮੱਛੀ ਖਾਣ ਦਾ ਤੇ ਸਾਡਾ ਇਸ ਟਾਈਮ ਕੋਈ ਇਰਾਦਾ ਨਹੀਂ। ਪਰ ਆਹ ਜਿਹੜਾ ਪਿਆਰਾ ਵਿਊ ਨਹਿਰ ਦਾ, ਤੇ ਇੱਧਰੋਂ ਆਉਂਦੀ ਠੰਡੀ ਹਵਾ, ਤੇ ਸਾਂਝ ਮੈਂ ਕਿਹਾ ਮੈਂ ਤੁਹਾਡੇ ਨਾਲ ਪਾਉਣਾ। ਇਸੇ ਸਾਂਝ ਕਰਕੇ ਮੈਂ ਇੱਥੇ ਬਹਿ ਗਿਆ। ਜੀਅ ਨਹੀਂ ਕਰਦਾ ਇੱਥੇ ਹਿੱਲਣ ਨੂੰ। ਆਹ ਤੁਸੀਂ ਦੇਖੋ ਇਸ ਤਰ੍ਹਾਂ ਬਣਿਆ ਹੁੰਦਾ ਆਮ ਸੜਕਾਂ ਦੇ ਕਿਨਾਰੇ। ਇੱਥੇ ਆਮ ਹੀ ਟੂਰਿਸਟ ਰੁਕਦੇ ਆ। ਇਹ ਤੋਂ ਥੋੜ੍ਹਾ ਜਿਹਾ ਪਰਾਂ ਹਵੇਲੀ ਰੈਸਟੋਰੈਂਟ ਆ, ਉਹਨੂੰ ਬੰਗਾਲੀ ਵਾਲਾ ਪੁਲ ਵੀ ਕਹਿੰਦੇ ਆ। ਇਹ ਜਿਹੜਾ ਇੱਕ ਦਰਿਆ ਚੋਂ ਪੂਰਾ ਇੱਕ ਦਰਿਆ ਜਿਹੜਾ ਇਹ ਨਹਿਰ ਕਵਰ ਕਰ ਜਾਂਦੀ। ਔਰ ਇਹ ਉਹ ਗੰਗਾ ਨਗਰ ਤੋਂ ਬੀਕਾਨੇਰ ਤੱਕ ਪਾਣੀ ਚੱਲ ਜਾਂਦਾ ਜਾ ਕੇ। ਸਾਰਾ ਰਾਜਸਥਾਨ ਇਹ ਪਾਣੀ ਨੂੰ ਵਰਤਦਾ। ਬੜਾ ਸੋਹਣਾ ਜਿਹੜਾ ਇਹ ਮੰਜ਼ਰ ਆ, ਬੜਾ ਪਿਆਰਾ। ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਅੱਜ ਇਸੇ ਦੀ ਸਾਂਝ ਪਾਉਣਾ। ਸਾਡੇ ਗੁਰੂ ਸਾਹਿਬ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਧਰਿਆ ਸਭ ਕੋਈ। ਉਹ ਨਹਿਰ ਦੇ ਪਰਲੇ ਬੰਨੇ ਜਿਹੜੀਆਂ ਮੱਝਾਂ ਦਿਖ ਰਹੀਆਂ ਤੇ ਬੈਠੇ ਆ ਗੁੱਜਰ ਆ ਕੇ, ਪਤਾ ਨਹੀਂ ਲੋਕਲ ਲੋਕ ਆ। ਉਹ ਨਹਿਰ ਦੇ ਕਿਨਾਰੇ, ਕਿਉਂਕਿ ਪਿਛਲੇ ਦਿਨਾਂ 'ਚ ਗਰਮੀ ਬੜੀ ਪਈ, ਤੇ ਉਹਦਾ ਗਰਮੀ ਦਾ ਕਰਕੇ ਜਿਹੜਾ ਪਸ਼ੂ ਪੰਛੀ ਸਾਰਿਆਂ ਦਾ ਹਾਲ ਬੁਰਾ ਹੈ। ਹੈਂ
ਕੈਮਰੇ ਦੀ ਗੱਲ ਕਰਨਾ ਭੈਣ।
ਤੇ ਐਵੇਂ
ਉਹ ਇਹਲਾ ਅਗਲੇ ਬੰਨੇ ਚੱਕ ਲਿਆ ਤੇ ਸਾਰਾ ਕੁਝ।
ਔਰ ਬੰਦਾ ਹੀ ਭੈਣ ਕਮਾਲ ਆਈਫੋਨ ਤੇਰੇ
ਕੋਈ ਹਾਂਜੀ, ਇਹ ਦੇਖੋ ਕਿੱਡਾ ਪਿਆਰਾ ਮੰਜ਼ਰ ਆ।
ਹਾਂ ਹੀ ਸਾਰਾ ਕੁਝ ਦੋਸਤ ਵੀ ਨਹੀਂ ਉਹਦੀ ਗੱਲ ਕਰੀ ਯਾਰ।
ਹੈਂ, ਆਹ ਵਾ ਮੈਂ ਕਿਹਾ ਵੀ ਤੁਹਾਡੇ ਨਾਲ ਜਿਹੜਾ ਨਹਿਰ ਦਾ ਖੂਬਸੂਰਤ ਨਜ਼ਾਰਾ ਪਾਣੀ ਦਾ, ਕਿਆ ਬਾਤ ਹੈ ਜੀ। ਇਹ ਅੱਡੇ ਦੇ ਠੇਕੇ ਤੋਂ ਲੈ ਕੇ ਤੇ ਖਿਡੌਣਿਆਂ ਤੱਕ ਸਭ ਕੁਝ ਮਿਲਦਾ। ਦੇਖੋ ਇਹ ਅੱਡੇ ਤੇ ਇਹਨੇ ਮੇਰੇ ਯਾਰ ਦੋਸਤ ਮੇਰੇ ਨਾਲ, ਪਤਾ ਨਹੀਂ ਕਿੱਧਰ ਚਲ ਗਿਆ, ਉਹ ਆਵਾਜ਼ਾਂ ਮਾਰਦਾ ਸਾਹਮਣੇ। ਚਲੋ ਮੈਂ ਉੱਧਰ ਜਾ ਕੇ ਤੇ ਉਹਨਾਂ ਨਾਲ ਕਰਦਾ ਗੱਲਬਾਤ। ਇਹ ਚੌਂਕ, ਇਹਨੂੰ ਬੰਗਾਲੀ ਵਾਲਾ ਚੌਂਕ ਆਂਦੇ ਆ। ਇੱਥੇ ਕਦੀ ਧਰਨਾ ਵੀ ਲਾਇਆ ਅਕਾਲੀ ਦਲ ਨੇ, ਉਹਦੇ ਲਈ ਮਸ਼ਹੂਰ ਆ ਇਹ। ਕਿੰਨੇ ਖਾਣੇ ਪਕੌੜੇ? ਇਹ ਮੇਰੇ ਦੋਸਤ ਆ, ਇਹ ਦੋਸਤ ਦੇ ਫਾਦਰ ਸਾਹਿਬ ਆ, ਇਹ ਵੀ ਨਾਲ ਚੱਲੇ ਲੁਧਿਆਣੇ। ਤੇ ਪੁਲ ਤੇ ਰੋਕ ਕੇ ਅਸੀਂ ਕਿਹਾ ਵੀ ਪੀਨੇ ਚਾਹ। ਅਸੀਂ ਆ ਰਹੇ ਹਾਂ ਮੋਗੇ ਤੋਂ, ਇਧਰੋਂ ਦੋਸਤ ਮੇਰਾ ਲੁਧਿਆਣੇ ਤੋਂ ਜਾ ਰਿਹਾ, ਲੁਧਿਆਣੇ ਨੂੰ ਜਾ ਰਿਹਾ। ਬੰਗਾਲੀ ਵਾਲੇ ਪੁਲ ਤੇ ਮਿਲ ਗਏ ਹਰੀਕੇ ਆ। ਚਲੋ ਰੋਕ ਕੇ ਇੱਥੇ ਚਾਹ ਚੂਹ ਪੀਨੇ। ਇਹ ਇੱਕ ਪਿਕਨਿਕ ਸਪੌਟ ਹੀ ਬਣਿਆ ਇੱਥੇ ਬੜਾ ਪਿਆਰਾ। ਇਹ ਜਿੰਨੇ ਵੀ ਲੰਘਦੇ ਲੁੰਘਦੇ ਕਿਸੇ ਨੇ ਚਾਹ ਪਾਣੀ ਪੀਣੀ ਜੋ ਵੀ ਆ, ਚਾਹ ਜੋ ਮਰਜ਼ੀ ਤੁਸੀਂ ਕਰ ਲਓ, ਜੋ ਢਾਬੇ ਦੀ ਚਾਹ ਦਾ ਨਜ਼ਾਰਾ ਆਉਂਦਾ ਕਿਤੇ ਵੀ ਨਹੀਂ ਆਉਂਦਾ। ਆਹ ਵੇਖੋ ਚਾਹ ਚਾੜੀ ਆ ਢਾਬੇ ਵਾਲੇ ਨੇ ਪਿੱਤਲ ਦੇ ਪਤੀਲੇ 'ਚ। ਤੇ ਦੋਸਤ ਮੇਰੇ ਆਓ ਵੇਖੋ ਲੈ ਗੱਪਾਂ ਸ਼ੱਪਾਂ ਮਾਰਨ, ਖੂਬਸੂਰਤ ਜਿਹਾ ਨਜ਼ਾਰਾ ਲੈ ਰਹੇ। ਗਰਮ ਗਰਮ ਆ ਗਏ ਪਕੌੜੇ ਤੇ ਨਾਲ ਆ ਗਈ ਚਟਨੀ ਦੋ ਰੰਗ ਦੀ।
ਸਾਰੇ ਤੇ ਆਲੂਆਂ ਦੇ ਹੀ ਆ, ਇਹਦੇ ਆਲੂ ਹੀ ਆ। ਆਲੂ ਪਾ ਦਿੱਤੇ ਨੇ ਯਾਰ, ਇਹਦੇ ਆਪਾਂ ਨੂੰ ਕਿਹਾ ਸੀ ਆਲੂ ਨਾ ਪਾਈ।
ਐ ਪੀਤੀ ਕੋਲਡ ਡਰਿੰਕ,
ਆਵੇ ਆਲੂ ਸਾਰੇ ਹੀ ਆ।
ਕੋਲਡ ਡਰਿੰਕ ਪੀ ਗਏ।
ਕਾਲ ਕਾਲੇ ਆਲੂ ਸਾਰੇ ਆਲੂ,
ਆਲੂ ਤੋਂ ਐਲਰਜੀ ਤੈਨੂੰ ਹੈਂ?
ਨਹੀਂ ਨਹੀਂ, ਮੈਂ ਉਹਨੂੰ ਕਿਹਾ ਆਲੂ ਆਲੂ ਤਾਂ ਨਹੀਂ ਹੈ।
ਅੱਛਾ, ਮੈਂ ਨਹੀਂ ਤੇ ਹੋਰ ਮੰਗਾ ਲੈਂਦੇ ਆ।
ਆਲੂ ਹੀ ਆ ਸਾਰੇ। ਨਹੀਂ ਨਹੀਂ।
ਇਹ ਦੋਸਤ ਮੇਰਾ, ਇਹਨੂੰ ਐਲਰਜੀ ਆ ਕਣਕ ਤੋਂ, ਤੇ ਹੋਰ ਵੀ ਕਈਆਂ ਚੀਜ਼ਾਂ ਤੋਂ ਐਲਰਜੀ ਆ।
ਐ ਨਾ ਕਹਿ ਹੋਰ ਕੀ ਚੀਜ਼ ਆ।
ਚਲੋ ਇਹ ਲਓ ਜੀ, ਇਹ ਅੱਜ ਦਾ ਇਹ ਨਜ਼ਾਰਾ ਸਾਡਾ ਚਾਹ ਪੀਣ ਦਾ। ਇੱਥੋਂ ਮਾਝਾ ਖਤਮ ਹੋ ਜਾਂਦਾ ਅਗਲੇ ਬੰਨੇ, ਇਹ ਪੁਲ ਤੋਂ ਮਾਲਵਾ ਸ਼ੁਰੂ ਹੋ ਜਾਂਦਾ। ਇਸ ਟਾਈਮ ਅਸੀਂ ਆ ਮਾਝੇ 'ਚ, ਤੇ ਜੇ ਦੋ ਕਦਮ ਪਰਾਂ ਜਾਈਏ ਤੇ ਮਾਲਵਾ ਸ਼ੁਰੂ ਹੋ ਜਾਣਾ। ਮੈਂ ਚਾਹ ਪੀ ਲਾਂ, ਫਿਰ ਬਾਕੀ ਸਾਂਝ ਤੁਹਾਡੇ ਨਾਲ ਬਾਅਦ ਚ ਪਾਉਂਦਾ। ਪਕੌੜੇ ਬਹੁਤੇ ਹੀ ਸਵਾਦ ਆ ਸਾਡੇ ਨਾ, ਪਕੌੜੇ ਛੱਡਣ ਨੂੰ ਜੀਅ ਨਹੀਂ ਕਰਦਾ। ਮੁੜ ਕੇ ਇਹ ਵੀ ਡਰ ਆਉਂਦਾ ਵੀ ਕਿਤੇ ਪਕੌੜੇ ਨਾਲ ਚਾਹ ਗਰਮ ਗਰਮ। ਕਰੋ ਕੋਈ ਵਿਚਾਰ ਪੇ
ਬਾਹਰ ਭਾਈ ਭਾਊ ਵਧੀਆ ਜੀ। ਆਹ ਪਕੌੜੇ ਖਾ ਰਹੇ ਆ ਭਾਊ ਵਾਲੇ ਪਾਸੋਂ।
ਉਹ ਤਾਂ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਪਕੌੜੇ ਖਾਣੇ, ਉਹ ਮੁਲਕ ਦੇ ਦੇਸ਼ ਦੇ ਨਾ ਕਵੇ।
ਨਹੀਂ ਨਹੀਂ, ਭਾਊ ਵਾਲੇ ਪਾਸੋਂ ਸਾਨੂੰ ਪਾਰਟੀ ਹੋਈ ਅੱਜ ਪਕੌੜਿਆਂ ਦੀ।
ਬੋਲੋ। ਆਹ ਹਾਏ, ਪਨੀਰ ਦੇ ਪਕੌੜੇ ਆ ਜ਼ਬਰਦਸਤ।
ਇੱਕ ਇੱਕ ਪੀਸ ਲੈ ਲਾ ਭਾਈ, ਸਾਰਿਆਂ ਦਾ ਹੀ ਆਇਆ।
ਮੈਨੂੰ ਲੱਗਦਾ ਇੱਥੇ ਪਕੌੜੇ ਖਾਣੇ ਮੈਂ ਪਿਆ ਕਰਨੇ ਜ਼ਬਰਦਸਤ। ਨਹਿਰ ਵਾਲੇ ਕੰਢੇ ਤੇ ਪਕੌੜੇ। ਆਹ ਲਓ ਭਾਈ ਖਾਣਾ,
ਲੈ ਲਾ ਫਿਰ।
ਕਿਆ ਬਾਤ ਹੈ। ਮੈਂ ਕਹਿੰਦਾ ਆਹ
ਜੈਲੇ ਨੂੰ ਬੈਟਰੀ ਦੇਤੀ, ਗਿਫਟ ਆਏ ਹਾਂ ਬੈਟਰੀ।
ਉਹ ਦੋ ਨਜ਼ਾਰਾ
ਮੈਂ ਕਿਹਾ ਜੈਲੇ ਨੂੰ ਗਿਫਟ ਆਇਆ। ਬੈਟਰੀ ਰੋਈ ਜਾਂਦਾ ਸੀ, ਕਹਿੰਦਾ ਮੇਰੀ ਬੈਟਰੀ ਨਹੀਂ ਹੈਗੀ।
ਦੋਸਤਾਂ ਨਾਲ ਚਾਹ ਪੀਣ ਦਾ ਉਹ ਨਜ਼ਾਰਾ, ਤੇ ਚਾਹ ਢਾਬੇ ਦੀ ਵੱਖਰਾ ਨਜ਼ਾਰਾ ਆਨੰਦ ਪੇਸ਼ ਕਰਦੀ ਐ। ਜਿਸ ਤਰ੍ਹਾਂ ਸੰਘਣੀ ਚਾਹ ਪੇੜ ਦੇ ਦੁੱਧ ਵਰਗੀ, ਤਾਂ ਪਕੌੜੇ ਨਿੱਕੇ ਨਿੱਕੇ।
ਆਹ ਨਹੀਂ ਲੈਣਾ ਡੈਡੀ?
ਲੱਗਦਾ ਵੀ ਮੇਰਾ ਪੇਟ ਭਰ ਗਿਆ ਪਰ ਨੀਤ ਨਹੀਂ ਭਰੀ।
ਨਹੀਂ ਆਓ।
ਚਾਹ ਪੀ ਕੇ ਅਸੀਂ ਨਿਕਲੇ ਆ ਬਾਹਰ। ਤੇ ਇਹ ਆ ਹਰੀਕੇ ਦੇ ਬੰਗਾਲੀ ਵਾਲੇ ਪੁਲ ਦਾ ਖੂਬਸੂਰਤ ਮੰਜ਼ਰ। ਗੱਡੀ ਆ ਰਹੀ ਬੜੀ ਤੇਜ਼। ਇਹ ਘੋੜਿਆਂ ਦੀ ਦੁਕਾਨ ਤੁਸੀਂ ਦੇਖ ਸਕਦੇ ਜੇ ਵੀ ਇਹ ਪਿਕਨਿਕ ਸਪੌਟ ਬਣ ਗਿਆ ਵਧੀਆ। ਅੱਗੇ ਮੈਂ ਗੱਲ ਕੀਤੀ। ਚੰਗਾ ਪਰਮਜੀਤ, ਚੱਲ ਜਾਣਾ ਫਿਰ ਲੁਧਿਆਣੇ ਹੈਂ?
ਚੰਗਾ ਭਾਊ, ਓਕੇ। ਹਾਂ, ਮੈਂ ਫਿਰ ਮੈਂ ਚੱਲਿਆ ਨਾ।
ਮੈਂ ਤਾਂ ਕਹਿੰਦਾ ਰੁਕੋ ਰਾਤ, ਮੱਛੀ ਮੁੱਛੀ ਤੇ ਤੂੰ ਲਈ ਆ ਹੈਂ, ਦੱਸਦਾ ਨਹੀਂ ਸਾਨੂੰ ਤੇਰੀ
ਹਾਂ ਹਾਂ, ਬਸ ਠੀਕ ਹੈ। ਤੇ ਹੁਣ ਜਾਣਾ, ਫੇਰ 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 ਆਵਾਂਗੇ ਹੁਣ, ਫੇਰ ਮੈਂ ਜਲਦੀ ਆਉਂਗਾ।
ਮੱਛੀ ਤੇ ਪਾਣੀ ਛੱਡ ਦਿੰਦੇ ਆ।
ਹਾਂ, ਫੇਰ ਫੇਰ ਲੈ ਜਾਵਾਂਗੇ
ਹੈ ਕਹਿੰਦੇ ਮੈਂ ਮੱਛੀ ਪਾਣੀ ਛੱਡ ਦਿੰਦੇ ਆ ਬਾਅਦ 'ਚ।
ਅੱਜ ਹੀ ਆ ਜਾਣੀ ਆ। ਉੱਥੋਂ ਕੱਢ ਲਾਂ ਜਾ ਕੇ। ਸਵੇਰੇ ਲੈ ਜਾਵਾਂਗੇ ਫੜ ਕੇ।
ਉਹ ਮੁੰਡਾ ਮੇਰੇ ਤਰਲੇ ਕੱਢਣ ਡਿਆ, ਕਹਿੰਦਾ ਭਾਜੀ ਸਾਡੀ ਕਿਤੇ ਪਾ ਨਾ ਜੋ ਸਾਡੀਆਂ ਦੁਕਾਨਾਂ ਨਾ ਚੁੱਕੀਆਂ ਜਾਣ। ਮੈਂ ਨਹੀਂ ਭਰਾਵਾ, ਚੁੱਕੀਆਂ ਜਾਂਦੀਆਂ। ਚਲੋ, ਇਹ ਹੀ ਦੋਸਤੋ ਮੇਰੀ ਅੱਜ ਦੇ ਵਲੋਗ ਦੀ ਛੋਟੀ ਜਿਹੀ ਸਾਂਝ। ਅੱਜ ਅਸੀਂ ਗਏ ਸੀ, ਮੈਂ ਤੇ ਮੇਰੇ ਛੋਟੇ ਵੀਰ ਜੀ ਇੰਜੀਨੀਅਰ ਨੇ ਸਿਵਲ, ਇਹੋ ਬਣਾ ਰਹੇ ਮੇਰਾ ਘਰ। ਲੱਕੜ ਲੈਣ ਗਏ ਸੀ ਮੋਗੇ ਦੇ ਲਾਗੇ, ਰਸਤੇ 'ਚ ਆਉਂਦੇ ਇੱਕ ਦੋਸਤ ਨੂੰ ਮਿਲੇ, ਉੱਥੇ ਚਾਹ ਪਾਣੀ ਪੀਤਾ। ਹੁਣ ਅਸੀਂ ਅਰਲੀ ਘਰ ਨੂੰ ਵਾਪਸੀ। ਇਹਦੇ ਨਾਲ ਹੀ ਮੈਂ ਛੋਟੇ ਜਿਹੇ ਵਲੌਗ ਤੇ ਅੱਜ ਦੀ ਕਰਦਾ ਸਮਾਪਤੀ। ਜਿੱਥੇ ਜਿੱਥੇ ਮੇਰੇ ਚੈਨਲ ਨੂੰ ਵੇਖਦੇ ਜੇ, ਉਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਨਿੱਕੀਆਂ ਨਿੱਕੀਆਂ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਮੇਰੇ ਵੱਲੋਂ ਦੇਸ਼ ਵਿਦੇਸ਼ ਜਿੱਥੇ ਵੀ ਮੈਨੂੰ ਵੇਖਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।